ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ, ਤੁਸੀਂ ਵੇਖ ਰਹੇ ਹੋ ਸਾਡਾ D T C channel Punjabi. ਅੱਜ ਆਪਾਂ ਤੁਹਾਨੂੰ ਇੱਕ power Bank ਬਾਰੇ ਦੱਸਾਂਗੇ ਵੀ ਸਭ ਤੋਂ ਵਧੀਆ power Bank ਕਿਹੜਾ ਚੰਗਾ ਹੁੰਦਾ ਅਤੇ ਕਿਹੜਾ ਵਧੀਆ ਹੁੰਦਾ ਅਤੇ ਕਿਹੜਾ ਮਾੜਾ ਹੁੰਦਾ, ਆਪਾਂ ਕਿਹੜਾ ਵਰਤਣਾ ਵਾ ਅਤੇ ਨਾਲੇ ਦਿਹਾੜੀ 'ਚ ਆਪਾਂ ਕਿੰਨੀ ਵਾਰ ਇਹਨੂੰ ਵਰਤਦੇ ਹਾਂ ਅਤੇ ਕਿਹੜਾ ਲੈਣਾ ਚਾਹੀਦਾ ਸਾਨੂੰ, ਅਤੇ ਸਾਡੇ ਕੋਲ ਫੋਨ ਕਿਹੜੀ ਕੰਪਨੀ ਦਾ ਵਾ ਜਿਹੜਾ ਸਾਡੇ ਮੋਬਾਈਲ 'ਤੇ ਸ਼ੂਟ ਕਰੂਗਾ, ਕਿਤੇ ਮੋਬਾਈਲ ਨੂੰ ਖਰਾਬ ਤਾਂ ਨਹੀਂ ਕਰਦਾ ਕਿਤੇ। ਆਪਾਂ ਇਹ ਕਰਕੇ ਕੋਈ ਵੀ ਜਦੋਂ power Bank ਲੈਣਾ ਵਾ, ਇੱਕ ਵਧੀਆ ਕੁਆਲਿਟੀ ਅਤੇ ਚੰਗਾ ਹਾਊਸ ਪਾਵਰ ਵਾਲਾ ਹੋਵੇ ਕਿ ਜਿਹੜਾ ਸਾਡੇ ਮੋਬਾਈਲ ਨੂੰ ਚੰਗੀ ਤਰ੍ਹਾਂ ਜਿਹੜਾ ਚਲਾ ਕੇ ਰੱਖੇ, ਬੈਟਰੀ ਨੂੰ ਵੀ ਖਰਾਬ ਨਾ ਹੋਣ ਦੇਵੇ। ਕਈ power Bank ਇਸ ਤਰ੍ਹਾਂ ਦੇ ਹੁੰਦੇ ਆ ਕਿ ਆਪਾਂ ਬਾਰ-ਬਾਰ ਆਪਣੇ ਫੋਨ ਨੂੰ ਉਹਨਾਂ ਆਪਾਂ ਚਾਰਜ ਕਰਦੇ ਹਾਂ ਅਤੇ ਉਹ ਸਾਡੇ ਸੈੱਲ ਫੋਨ ਦੀ ਬੈਟਰੀ ਜਿਹੜੀ ਆ ਖਰਾਬ ਹੋ ਜਾਂਦੀ ਆ, ਅਤੇ ਉਸ ਦਾ ਵੀ ਕੀ ਕਾਰਨ ਆ ਅਤੇ ਕਿਉਂ ਹੋ ਜਾਂਦੇ ਆ ਅਤੇ ਕਿਹੜਾ power Bank ਵਰਤਣ ਨਾਲ ਜਿਹੜੇ ਆਪਣੇ ਮੋਬਾਈਲ ਬਚਿਆ ਰਹਿੰਦਾ ਵਾ। ਅੱਜ ਆਪਾਂ ਤੁਹਾਨੂੰ ਇਸ ਵੀਡੀਓ ਦੇ ਨਾਲ ਪੂਰੀ ਕਵਰੇਜ ਕਰਕੇ ਦੱਸਾਂਗੇ। ਤੁਹਾਡੇ ਸਾਹਮਣੇ ਆਪਾਂ ਇੱਕ power Bank ਜੋ ਕਿ ਤੁਸੀਂ ਰੌਕ ਮਿਊਜਿਕ ਕੰਪਨੀ ਜੋ ਕਿ ਬਾਰਾਂ ਹਜ਼ਾਰ ਐਮ ਐਚ ਦਾ power Bank ਆ, ਇਹਦੀ ਐਂਗਰੀ ਬਾਰ ਬਹੁਤ ਜ਼ਬਰਦਸਤ ਆ, ਲੌਂਗ ਲਿਸਟਮ ਲੰਮਾ ਚੱਲਦਾ ਵਾ, ਹਾਈ ਕੰਪੈਸਿਟੀ ਆ, ਡੂਲ ਸਿਮ ਆ, ਮਾਈਕਰੋ ਸੀ ਟਾਈਪ ਇਹਦੇ ਵਿੱਚ ਚੱਲਦੀ ਆ। ਸਭ ਤੋਂ ਵੱਡੀਆਂ ਫੈਸਿਲਿਟੀਆਂ ਇਹਦੇ ਵਿੱਚ ਚਾਰਜਿੰਗ ਕੇਬਲ, ਸਮਾਰਟ ਚਿੱਪ ਵੀ ਹੈਗੀ ਆ, ਸੇਮ ਗਾਰਡ, ਸਮਾਲ ਐਕਸਚੂਟ ਸਾਈਡ ਅਤੇ ਫੰਕਸ਼ਨ ਫਾਸਟ ਚਾਰਜਿੰਗ, ਜਿਹੜਾ ਸਭ ਤੋਂ ਫਾਸਟ ਚਾਰਜ ਕਰਦਾ ਵਾ। ਆਪਾਂ ਅੱਜ ਇਹਦੇ ਤੁਹਾਨੂੰ ਦੱਸਾਂਗੇ, ਇਹਦੇ ਓਪਨਿੰਗ ਕਰ ਰਹੇ ਤੁਹਾਡੇ ਸਾਹਮਣੇ। ਇਹ ਵੀਡੀਓ ਨੂੰ ਪੂਰਾ ਐਂਡ ਤੱਕ ਵੇਖਣਾ, ਸਕਿੱਪ ਨਾ ਕਰਨਾ, ਕਿਉਂਕਿ ਜੇ ਤੁਸੀਂ ਕਿਤੇ ਵੀਡੀਓ ਨੂੰ ਸਕਿੱਪ ਕਰਤਾ ਤੇ ਕਿਤੇ ਮਿਸਟੇਕ ਨਾ ਤੁਹਾਡੇ ਕੋਲ power Bank ਜਿਹੜਾ ਵਾ ਚੇਂਜ ਨਾ ਹੋ ਜੇ ਵੀ ਤੁਹਾਨੂੰ ਮੁਆਵਜ਼ਾ ਭੁਗਤਣਾ ਪਵੇ, ਤੁਹਾਡੇ ਕੋਲ ਮਿਸਟੇਕ ਨਾ ਹੋ ਜੇ ਕਿਤੇ। ਆਪਾਂ ਤੁਹਾਨੂੰ ਇਹਦੀ ਪਾਵਰ ਓਪਨਿੰਗ ਕਰ ਰਹੇ ਹਾਂ, ਪੂਰੀ ਵੀਡੀਓ ਧਿਆਨ ਦੇ ਨਾਲ ਵੇਖਣਾ। ਇਹ ਲਓ ਦੋਸਤੋ, ਅੱਜ ਆਪਾਂ ਇਹਦੀ ਓਪਨਿੰਗ ਤੁਹਾਡੇ ਸਾਹਮਣੇ ਕਰ ਰਹੇ ਹਾਂ। ਬਹੁਤ ਹੀ ਜ਼ਬਰਦਸਤ ਓਪਨਿੰਗ ਹੋਈ ਆ। ਅੱਗੇ ਵੀ ਮੈਂ ਇਸੇ ਨਾਲ ਦਾ ਵਰਤਿਆ ਸੀ ਅਤੇ ਬੜਾ ਵਧੀਆ ਹੰਡਿਆ ਵਾ, ਅਤੇ ਅੱਜ ਵੀ ਤੁਹਾਨੂੰ ਆਪਾਂ ਵਿਖਾਵਾਂਗੇ ਵੀ ਇਹਦੀ ਕੰਪੈਸਿਟੀ ਕਿੰਨੀ ਆ ਤੇ ਕਿੰਨਾ ਚੱਲਦਾ ਆ। ਇਹਦਾ ਢੱਕਣ ਆਪਾਂ ਸਾਈਡ 'ਤੇ ਰੱਖ ਦਿੱਤਾ। ਹੁਣ ਆਪਾਂ ਓਪਨਿੰਗ ਕਰ ਰਹੇ ਹਾਂ। ਬਹੁਤ ਸ਼ਾਨਦਾਰ ਇਹਦੀ ਓਪਨਿੰਗ ਕੀਤੀ ਆ। ਲਓ ਜੀ, ਤੇ ਬਹੁਤ ਸੋਹਣੀ ਕੰਪਨੀ ਦਾ power Bank, ਬਾਰਾਂ ਹਜ਼ਾਰ ਐਮ ਐਚ ਜਿਹੜੀ ਇਹਦੀ ਬੈਟਰੀ ਆ, ਰੌਕ ਮਿਊਜ਼ਿਕ ਦਾ ਵਾ। ਤੇ ਤੁਸੀਂ ਵੇਖ ਸਕਦੇ ਜੇ ਪੂਰੀ ਸ਼ਾਈਨਿੰਗ ਵਧੀਆ, ਵੇਖਣ ਨੂੰ ਐਂ ਲੱਗਦਾ ਜਿਵੇਂ ਸੈੱਲ ਫੋਨ ਹੁੰਦਾ, ਪਰ ਚੀਜ਼ ਦੀ ਕੁਆਲਿਟੀ ਵੇਖੋ, ਕੁਆਲਿਟੀ ਬਹੁਤ ਹੀ ਜ਼ਬਰਦਸਤ ਕੁਆਲਿਟੀ ਆ ਤੇ ਵੇਖਣ ਨੂੰ ਵੀ ਕਿੱਡਾ ਸੋਹਣਾ ਲੱਗਦਾ। ਤੇ ਜਿੱਦਾਂ ਇਹਨਾਂ ਨੇ ਐਡ ਦਿੱਤੀ, ਐਡ ਦੇ ਹਿਸਾਬ ਨਾਲ ਪੂਰਾ ਪੂਰਾ ਆ ਰਿਹਾ ਵਾ। ਹੁਣ ਇਹਨੂੰ ਆਪਾਂ ਇਹਨੂੰ ਚੁੱਕਾਂਗੇ ਤੇ ਥੱਲੇ ਪੂਰੀ ਇਹਦੀ ਫੋਟੋ ਕਾਪੀ ਦਿੱਤੀ ਹੋਈ ਆ। ਹੁਣ ਆਪਾਂ ਓਪਨਿੰਗ ਕਰਤਾ, ਥੱਲੇ ਇਹਦੇ ਥੱਲੇ ਇੱਕ ਲੀਡ ਆ ਸੀ ਟਾਈਪ ਦੀ, ਸੀ ਟਾਈਪ ਦੀ ਲੀਡ ਆ ਕਿ ਇਹ ਸੀ ਟਾਈਪ 'ਤੇ ਵੀ ਚੱਲੂਗਾ। ਸਭ ਤੋਂ ਵਧੀਆ ਇਹਦੀ ਹੋਰ ਵੀ ਖੂਬੀ ਆ ਕਿ ਇਹਦੇ ਵਿੱਚ ਦੋ ਆਊਟਪੁੱਟ ਆ, ਤੁਸੀਂ ਇੱਕ ਸਮੇਂ ਦੋ ਫੋਨ ਇਕੱਠੇ ਵਰਤ ਸਕਦੇ ਤੁਸੀਂ। ਠੀਕ ਹੈ ਜੀ। ਤੇ ਆਪਾਂ ਤੁਹਾਡੇ ਸਾਹਮਣੇ ਇਹਨੂੰ ਹੁਣੇ ਚਾਰਜਿੰਗ ਲਾ ਕੇ ਵੇਖਾਂਗੇ, ਤੁਸੀਂ ਧਿਆਨ ਨਾਲ ਵੇਖਿਓ। ਤੇ ਲਓ ਵੀ ਦੋਸਤੋ, ਜਿਵੇਂ ਆਪਾਂ ਤੁਹਾਨੂੰ ਵਿਖਾਇਆ ਕਿ ਇਹਦੇ ਵਿੱਚ ਸੀ ਟਾਈਪ ਵੀ ਸਪੋਰਟ ਕਰਦਾ ਵਾ, ਉਹ ਵੀ ਕਰਦਾ ਦੂਸਰਾ ਵੀ। ਤੇ ਆਪਾਂ ਹਾਲ ਦੀ ਘੜੀ ਆਪਾਂ ਇਹਦੀ ਪਿੰਨ ਲਾ ਦਿੱਤੀ ਆ ਤੇ ਇਹਨੂੰ ਆਪਾਂ ਹੁਣੇ ਚੈੱਕ ਕਰਦੇ ਹਾਂ ਵੀ ਵਾਕਈ ਇਹ ਕਾਮਯਾਬ ਹੈਗਾ ਵੀ ਆ ਕਿ ਨਹੀਂ ਹੈਗਾ। ਲਓ ਜੀ, ਇਹ ਬੈਟਰੀ ਚਾਰਜ ਕਰਨ ਲੱਗ ਪਿਆ, ਤੁਸੀਂ ਵੇਖ ਸਕਦੇ ਜੇ। ਆਪਾਂ ਦੁਬਾਰਾ ਪਿੰਨ ਲੌਕ ਲਾਤਾ, ਪਿੰਨ ਕੱਢੀ ਆ ਤੇ ਇਹਨੂੰ ਆਪਾਂ ਜਦੋਂ ਪਿੰਨ ਲਾਈ, ਇਹਨੇ ਆ ਵੇਖੋ ਆਪਣੇ ਆਪ ਹੀ ਆਟੋਮੈਟਿਕ ਇਹਨੇ ਔਨ ਹੋ ਜਾਣਾ। ਆ ਲਓ ਜੀ, ਤੁਸੀਂ ਸ਼ਾਇਦ ਇਹਦੀ ਆਵਾਜ਼ ਵੀ ਸੁਣ ਚੁੱਕੇ ਜੇ। ਤੇ ਬਹੁਤ ਵਧੀਆ ਇਹਦੀਆਂ ਜਿਵੇਂ ਆ ਵੇਖੋ ਚਾਰ ਲਾਈਨਾਂ ਜਿਹੜੀਆਂ ਸ਼ੋਅ ਕਰ ਰਹੀਆਂ, ਪਹਿਲੀ ਤੇ ਪੰਜੀ, ਪੰਜਾਹ, ਪਝੱਤਰ ਤੇ ਸੌ। ਹਾਂਜੀ, ਤੇ ਇਹਨੂੰ ਇੱਕ ਜ਼ਰੂਰ ਕੰਮ ਕਰਨਾ, ਜਦੋਂ ਤੁਸੀਂ power Bank ਲਿਆਓ ਇੱਕ ਵਾਰ ਇਹਨੂੰ ਚਾਰਜ ਜ਼ਰੂਰ ਲਾਓ, ਕਿਉਂਕਿ ਇਹਦੀ ਇੱਕ ਵਾਰੀ ਬੈਟਰੀ ਫੁੱਲ ਕਰ ਲਿਆ ਕਰੋ, ਫਿਰ ਇਹਨੂੰ ਵਰਤੋ। ਤੇ ਬਾਕੀ ਬਹੁਤ ਵਧੀਆ ਲੱਗਾ। ਮੈਂ ਤੁਹਾਨੂੰ ਕਹੂੰਗਾ ਵੀ ਤੁਸੀਂ ਜਦੋਂ ਵੀ ਕੋਈ power Bank ਲਵੋ ਤੇ ਇਸੇ ਹੀ ਕੰਪਨੀ ਦਾ ਲਓ, ਬਹੁਤ ਵਧੀਆ ਵਾ। ਮੈਂ ਪਹਿਲਾਂ ਵੀ ਵਰਤਿਆ, ਕਾਫੀ ਸਮਾਂ ਚੱਲ ਗਿਆ ਤੇ ਉਹ ਜਦੋਂ ਚੱਲਣ ਦੇ ਬਾਵਜੂਦ ਸਾਲ ਕੁ ਤੋਂ ਕੁਝ ਦਿਨ ਰਹਿ ਗਏ, ਉਹ ਖਰਾਬ ਹੋ ਗਿਆ ਤੇ ਕੰਪਨੀ ਨੇ ਮੈਨੂੰ ਫਿਰ ਇੱਕ ਨਿਊ ਦੇ ਦਿੱਤਾ ਇਹੋ ਹੀ। ਇਹਦੀ ਮੈਂ ਤਾਂ ਹੀ ਵੀਡੀਓ ਤੁਹਾਡੇ ਤੱਕ ਪਹੁੰਚਾ ਰਿਹਾ ਵਾਂ ਵੀ ਇਹ ਕੰਪਨੀ ਦਾ ਬਹੁਤ ਫਾਇਦਾ ਵਾ। ਇਸੇ ਕੰਪਨੀ ਦਾ ਦੁਬਾਰਾ ਮੈਨੂੰ ਨਵਾਂ ਫੇਰ ਦੇ ਦਿੱਤਾ। ਤੇ ਤੁਸੀਂ ਕੋਸ਼ਿਸ਼ ਕਰੋ ਵੀ ਰੌਕ ਮਿਊਜ਼ਿਕ ਦਾ ਵੀ ਲਿਆਓ। ਤੇ ਇਹ ਵੀਡੀਓ ਜੇ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਇਹ ਤੁਸੀਂ ਆਪਣੇ ਲਾਈਕ, ਕਮੈਂਟ, ਸ਼ੇਅਰ ਰਾਹੀਂ ਮੈਨੂੰ ਜ਼ਰੂਰ ਦੱਸਣਾ ਜੀ। ਸਤਿ ਸ੍ਰੀ ਅਕਾਲ ਦੋਸਤੋ।